ਕੋਸ਼ਿਸ਼ ਕਰੋ ਵੀ 5 ਮਿੰਟ ਪਹਿਲਾਂ ਹੀ ਚੱਲੋ ਤੇ ਇਹ ਆਦਤ ਬਣਾਓ ਵੀ 5 ਮਿੰਟ ਪਹਿਲਾਂ ਚੱਲਾਂਗੇ ਨਾ, ਆਪਾਂ ਨੂੰ ਲੇਟ ਨਹੀਂ ਕਹਿ ਸਕਦਾ। ਜਦੋਂ ਆਪਾਂ 1 ਮਿੰਟ ਵੀ ਲੇਟ ਹੋ ਗਏ ਨਾ, ਆਪਣੇ ਦਿਮਾਗ ਦੇ ਵਿੱਚ ਇਹ ਸੋਚਦੇ ਆ ਵੀ ਮੋਟਰਸਾਈਕਲ ਖੜਾ, ਪਾਪਾ ਤਾਂ ਹੈ ਨਹੀਂ ਘਰੇ, ਮਾਰਦੇ ਆ ਕਿੱਕ, ਉਹਦੇ ਉੱਡ ਜਾਂਦੇ ਨੇ ਨਾ। ਉਹ ਠੰਡਾ ਉਡੀਕਦੀ ਰਹਿੰਦੀ ਹੈ, ਪਰ ਆਪਾਂ ਪਤਾ ਨਹੀਂ ਕਿੱਥੇ ਕਿੱਥੇ ਗੇੜਾ ਕੱਟ ਕੇ ਆਉਂਦੇ ਵੀ ਮੌਕਾ ਅੱਜ ਹੀ ਮਿਲਿਆ। ਐਂ ਹੀ ਹੁੰਦਾ ਨਾ, ਹੁੰਦਾ ਨਾ ਐਵੇਂ? ਚਲਾਉਣਾ ਨਹੀਂ ਹੈ ਅੱਜ ਤੋਂ ਬਾਅਦ, ਠੀਕ ਹੈ? ਇਹ ਰੂਲ ਦੇ ਵਿੱਚ ਲਿਖਿਆ ਹੋਇਆ ਹੈ, ਤੁਸੀਂ ਬਿਲਕੁਲ ਨਹੀਂ ਚਲਾਉਣਾ। ਸਾਈਕਲ ਹੈ ਤਾਂ ਸਾਈਕਲ ਹੀ ਚਲਾਉਣਾ ਹੈ। ਦੇਖਦੇ ਹਾਂ, ਇੱਕ, ਦੋ, ਤਿੰਨ, ਚਾਰ, ਆਪਾਂ ਗਿਣਤੀ ਨਹੀਂ ਕਰਨ ਲੱਗ ਜਾਂਦੇ ਉਹ ਰੈਡ ਵੀ ਹੋਣ ਵਾਲੀ ਹੈ ਹੁਣ ਤਾਂ। ਕਈ ਵਾਰੀ ਕੀ ਹੁੰਦਾ ਹੈ, ਆਪਾਂ ਇੱਕ, ਦੋ, ਤਿੰਨ ਦੇ ਚਾਰ ਦੇ ਨਾਲ ਹੀ ਨਾ, ਮੋਬਾਈਲ ਤਾਂ ਸਾਰੇ ਯੂਜ਼ ਕਰਦੇ ਹੋਣੇ ਨਾ ਘਰੇ ਜਾ ਕੇ। ਬੇਟਾ ਦੱਸੋ, ਕੋਈ ਗੱਲ ਨਹੀਂ, ਕਰਦੇ ਹੋ ਨਾ ਮੋਬਾਈਲ ਤਾਂ ਯੂਜ਼, ਮੋਬਾਈਲ ਤਾਂ ਵਰਤਦੇ ਹੋ ਨਾ? ਉਹਦੇ ਤੇ ਨਾ ਕਈ ਵਾਰੀ ਕੀ ਹੁੰਦਾ, ਤੁਸੀਂ ਗੇਮ ਖੇਡਦੇ ਹੋ ਕੋਈ, ਘਰਦਿਆਂ ਨੂੰ ਪਤਾ ਨਹੀਂ ਹੁੰਦਾ। ਅੱਜ ਜਿਹੜੀ ਗੇਮਾਂ ਚੱਲ ਪਈਆਂ ਨਾ, ਸਕੈਮ ਚੱਲ ਪਿਆ, ਇਹ ਧੋਖੇ ਚੱਲ ਪਏ। ਨਸ਼ਿਆਂ ਤੋਂ ਦੂਰ ਰਹਿਣਾ ਹੈ, ਮਾਂ-ਬਾਪ ਦਾ ਕਹਿਣਾ ਮੰਨਣਾ ਹੈਗਾ, ਟੀਚਰਾਂ ਦਾ ਕਹਿਣਾ ਮੰਨਣਾ ਹੈ, ਤੁਸੀਂ ਅਫਸਰ ਬਣਨਾ ਕੱਲ੍ਹ ਨੂੰ। ਨਹੀਂ ਹੁੰਦੇ। ਜਿਹਦੇ ਅੱਗੇ ਪਲੱਸ ਲਿਖਿਆ ਆ ਗਿਆ ਤਾਂ ਸਮਝ ਲਓ ਤੁਸੀਂ ਬਾਹਰ ਦੀ ਕਾਲ ਹੈ ਉਹ। ਜਿਹਦੇ ਅੱਗੇ +44 66 ਕਿ ਕਦੇ ਵੀ ਇੱਕ ਤਾਂ ਮੋਟਰਸਾਈਕਲ ਤੇ ਐਕਟਿਵਾ ਵਗੈਰਾ ਨਹੀਂ ਚਲਾਉਣੀ। ਜੇਕਰ ਚਲਾਉਣੀ ਹੈ ਤਾਂ 18 ਸਾਲ ਤੋਂ ਬਾਅਦ ਦੇ ਵਿੱਚ, ਲਾਇਸੈਂਸ ਬਣਾਉਣ ਤੋਂ ਬਾਅਦ, ਠੀਕ ਹੈ? ਤੇ ਹੋਰ ਬੱਚਿਓ, ਤੁਹਾਨੂੰ ਕੋਈ ਪ੍ਰੋਬਲਮ ਤਾਂ ਨਹੀਂ?
ਜੋ ਆਪਣੇ ਵਿੱਚ ਸਰ ਆਏ ਨੇ ਕੌਰੀਆਂ ਪਿੰਡ ਦੀ ਚੌਂਕੀ ਤੋਂ। ਸਰ ਨੇ ਆਪਦੇ ਜ਼ਿੰਦਗੀ ਦੇ ਤਜਰਬੇ ਦੇ ਵਿੱਚੋਂ ਆਪਣੇ ਨਾਲ ਬਹੁਤ ਸਾਰੀਆਂ ਗੱਲਾਂ ਸਾਂਝੀਆਂ ਕੀਤੀਆਂ। ਉਹਨਾਂ ਨੇ ਤੁਹਾਨੂੰ ਜ਼ਿੰਦਗੀ ਜਿਉਣ ਦੀ ਬਹੁਤ ਹੀ ਸੋਹਣੀ ਸੇਧ ਦਿੱਤੀ ਹੈ। ਤੁਸੀਂ ਕਿਹੜੇ ਰਸਤੇ ਵੱਲ ਚੱਲਣਾ ਹੈ, ਜਿਹਦੇ ਤੇ ਚੱਲ ਕੇ ਤੁਸੀਂ ਕਦੇ ਵੀ ਅਸਫਲ ਨਹੀਂ ਹੋਵੋਗੇ। ਦੇਖੋ, ਅਸੀਂ ਵੀ ਤੁਹਾਨੂੰ, ਮੈਂ, ਸਾਰੇ ਟੀਚਰਸ, ਹਨਾ, ਤੁਹਾਡੇ ਮਾਂ-ਬਾਪ, ਅਸੀਂ ਹਮੇਸ਼ਾ ਤੁਹਾਨੂੰ ਪ੍ਰੇਅਰ ਦੇ ਵਿੱਚ ਲਗਾ ਲਓ, ਕਲਾਸ ਦੇ ਵਿੱਚ ਲਗਾ ਲਓ, ਤੁਹਾਨੂੰ ਅਸੀਂ ਦੱਸਦੇ ਰਹਿੰਦੇ ਹਾਂ ਕਿ ਐਵੇਂ ਕਰੋ, ਪੜ੍ਹ ਲਓ, ਹਨਾ, ਤੁਸੀਂ ਅੱਗੇ ਜ਼ਰੂਰ ਤਰੱਕੀ ਪਾਓਗੇ।
ਸਾਹਿਬ, ਅੱਜ ਤੁਸੀਂ ਕੜਿਆਲ ਸਕੂਲ ਦੇ ਵਿੱਚ ਪਹੁੰਚੇ ਹੋ, ਬੱਚਿਆਂ ਨੂੰ ਸਿੱਖਿਅਤ ਕੀਤਾ।
ਅਸੀਂ ਸਰ ਅੱਜ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ, ਪੰਜਾਬ ਸਰਕਾਰ ਦੀ ਹਦਾਇਤਾਂ ਮੁਤਾਬਕ ਅਤੇ ਮਾਨਯੋਗ ਐਸਐਸਪੀ ਸਾਹਿਬ ਸ੍ਰੀ ਸਰਤਾਜ ਚਹਿਲ ਦੀ ਅਤੇ ਸਾਡੇ ਸਬ ਡਿਵੀਜ਼ਨ ਦੇ ਡੀਐਸਪੀ ਸ੍ਰੀ ਪ੍ਰਿਥਵੀ ਸਿੰਘ ਚਹਿਲ ਦੀ ਹੁਕਮ ਅਨੁਸਾਰ ਅਸੀਂ ਅੱਜ ਪਿੰਡ ਕੜਿਆਲ ਦੇ ਵਿੱਚ ਵਿਜ਼ਿਟ ਕੀਤਾ ਹੈ, ਜਿੱਥੇ ਅਸੀਂ ਬੱਚਿਆਂ ਨੂੰ ਟ੍ਰੈਫਿਕ ਰੂਲ ਬਾਰੇ ਅਤੇ ਨਸ਼ਿਆਂ ਦੇ ਜਿਹੜਾ ਪ੍ਰਚਲਨ ਚੱਲ ਰਿਹਾ ਹੈ, ਨਸ਼ਾ ਰੋਕੂ ਮੁਹਿੰਮ, ਉਹਦੇ ਤਹਿਤ ਅਸੀਂ ਬੱਚਿਆਂ ਨੂੰ ਦੱਸਿਆ ਹੈਗਾ ਤੇ ਬੱਚਿਆਂ ਨੂੰ ਹਦਾਇਤ ਕੀਤੀ ਹੈ, ਬੱਚਿਓ, ਨਸ਼ੇ ਕੀ ਚੀਜ਼ ਨੇ, ਇਹਨਾਂ ਤੋਂ ਕਿਵੇਂ ਛੁਟਕਾਰਾ ਪਾਇਆ ਜਾ ਸਕਦਾ ਹੈ। ਬੱਚਿਆਂ ਨੇ ਬਹੁਤ ਹੀ ਪਿਆਰ ਨਾਲ ਸੁਣਿਆ। ਜਿੰਨੀਆਂ ਕੁ ਗੱਲਾਂ ਇਹਨਾਂ ਨੂੰ ਦੱਸੀਆਂ ਗਈਆਂ ਨੇ, ਇਹਨਾਂ ਨੇ ਮੈਨੂੰ ਵਿਸ਼ਵਾਸ ਦਿਵਾਇਆ ਵੀ ਅਸੀਂ ਨਸ਼ੇ ਦੇ ਪ੍ਰਤੀ ਲੋਕਾਂ ਨੂੰ ਵੀ ਜਾਗਰੂਕ ਕਰਾਂਗੇ ਅਤੇ ਸਟਾਫ ਬਹੁਤ ਵਧੀਆ ਹੈ ਜੀ। ਸਕੂਲ ਦੇ ਵਿੱਚ ਆ ਕੇ ਸਾਨੂੰ ਬਹੁਤ ਵਧੀਆ ਲੱਗਿਆ ਤੇ ਬੱਚਿਆਂ ਨੇ ਬਹੁਤ ਸੋਹਣਾ ਰਿਸਪੌਂਸ ਦਿੱਤਾ ਜੀ।
ਮੈਮ, ਅੱਜ ਸਕੂਲ ਦੇ ਵਿੱਚ ASI ਰਘਵੀਰ ਸਿੰਘ ਜੀ ਪਹੁੰਚੇ ਸੀਗੇ, ਬੱਚਿਆਂ ਨੂੰ ਵੱਖ-ਵੱਖ ਵਿਸ਼ਿਆਂ ਤੇ ਜਿਹੜਾ ਲੈਕਚਰ ਦਿੱਤਾ ਹੈ, ਕਿਵੇਂ ਦਾ ਪ੍ਰੋਗਰਾਮ ਸੀਗਾ?
ਬਹੁਤ ਹੀ ਵਧੀਆ ਰਿਹਾ। ਸਰ ਨੇ ਆਪਣੀ ਜ਼ਿੰਦਗੀ ਦੇ ਤਜਰਬੇ ਵਿੱਚੋਂ ਬਹੁਤ ਹੀ ਜਿਹੜੀਆਂ ਵਧੀਆ ਗੱਲਾਂ ਬੱਚਿਆਂ ਨਾਲ ਸਾਂਝੀਆਂ ਕੀਤੀਆਂ। ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਰਹਿਣ ਲਈ ਕਿਹਾ, ਉਹਨਾਂ ਨੂੰ ਰੋਡ ਸੇਫਟੀ ਦੇ ਜਿੰਨੇ ਵੀ ਨਿਯਮ ਸੀਗੇ ਉਹਨਾਂ ਸਾਰਿਆਂ ਬਾਰੇ ਦੱਸਿਆ ਤੇ ਉਹਨਾਂ ਨੂੰ ਉਹ ਸਾਰੀਆਂ ਗੱਲਾਂ ਅਪਣਾਉਣ ਲਈ ਕਿਹਾ ਜਿਨ੍ਹਾਂ ਨਾਲ ਉਹਨਾਂ ਦਾ ਜਿਹੜਾ ਭਵਿੱਖ ਹੈ ਬਹੁਤ ਹੀ ਸੋਹਣਾ ਬਣੇਗਾ।
ਮੈਮ, ਬੱਚਿਆਂ ਨੂੰ ਤੁਸੀਂ ਵੀ ਆਗਾਹ ਕਰਦੇ ਰਹਿੰਦੇ ਹੋ ਇਹ ਟ੍ਰੈਫਿਕ ਬਾਰੇ ਜਾਂ ਕ੍ਰਾਈਮ ਬਾਰੇ।
ਹਾਂਜੀ।
ਅੱਜ ਦਾ ਜਿਹੜਾ ਸਪੈਸ਼ਲ ਪ੍ਰੋਗਰਾਮ ਸੀ, ਇਹ ਕਿਵੇਂ ਲਿਖਿਆ ਗਿਆ?
ਇਹ ਜੀ ਸਾਨੂੰ ਸਰਕਾਰ ਵੱਲੋਂ ਹਦਾਇਤਾਂ ਸੀ, ਅਸੀਂ ਬੱਚਿਆਂ ਨੂੰ ਸੇਫਟੀ ਐਂਡ ਸਿਕਿਉਰਿਟੀ ਦੇ ਉੱਤੇ ਸੈਮੀਨਾਰ ਕਰਵਾਉਣਾ ਸੀ। ਇਹ ਟੀਚਰਸ ਲਈ ਵੀ ਸੀ ਤੇ ਵਿਦਿਆਰਥੀਆਂ ਲਈ ਵੀ ਸੀ। ਇਸ ਲਈ ਅਸੀਂ ਸਰ ਨੂੰ ਬੇਨਤੀ ਕੀਤੀ ਕਿ ਉਹ ਸਾਡੇ ਸਕੂਲ 'ਚ ਆਉਣ ਤੇ ਮੇਰੇ ਸਟਾਫ ਅਤੇ ਜੋ ਸਾਡੇ ਸਕੂਲ ਦੇ ਵਿਦਿਆਰਥੀ ਨੇ ਉਹਨਾਂ ਨੂੰ ਇਹਨਾਂ ਚੀਜ਼ਾਂ ਬਾਰੇ ਜਾਗਰੂਕ ਕਰਕੇ ਜਾਣ।
ਹਾਂਜੀ।
ਗੁਰਪ੍ਰੀਤ ਕੌਰ।
ਕਿਹੜੀ ਕਲਾਸ 'ਚ ਪੜ੍ਹਦੇ ਹੋ?
ਨਾ ਨਾ, ਕਿਤੇ ਨਹੀਂ ਕੋਈ
10th 'ਚ ਜੀ।
ਆ ਕਿਹੜਾ ਸਕੂਲ ਹੈ?
ਮੈਨੂੰ ਪਤਾ।
ਸਰਕਾਰੀ ਹਾਈ ਸਕੂਲ ਕੜਿਆਲ।
ਅੱਜ ਸਕੂਲ ਦੇ ਵਿੱਚ ਇੱਕ ਸੈਮੀਨਾਰ ਲੱਗਿਆ, ਥਾਣੇਦਾਰ ਸਾਹਿਬ ਆਏ ਸੀਗੇ, ਕੀ ਸਿੱਖਿਆ ਤੁਸੀਂ?
ਉਹਨਾਂ ਨੇ ਨਸ਼ਿਆਂ ਤੋਂ ਦੂਰ ਰਹਿਣ ਦੀ ਬਾਰੇ ਦੱਸਿਆ ਅਤੇ ਪੜ੍ਹਾਈ 'ਚ ਅੱਗੇ ਵਧਣ ਲਈ ਕਿਹਾ ਅਤੇ ਮਾਪਿਆਂ ਕ੍ਰਾਈਮ, ਸਾਈਬਰ ਕ੍ਰਾਈਮ ਬਾਰੇ ਦੱਸਿਆ ਅਤੇ ਮਾਪਿਆਂ ਦੇ ਕਹਿਣਾ ਕਿਵੇਂ ਮੰਨਣਾ ਵੀ ਮੰਨਣ ਬਾਰੇ ਕਿਹਾ।
ਨੂੰ ਅੱਜ ਇਹ ਉਪਰਾਲਾ ਕੀਤਾ ਗਿਆ, ਤੁਹਾਨੂੰ ਸਿੱਖਿਅਤ ਕੀਤਾ ਜਾਵੇ, ਉਹ ਕਿਵੇਂ ਦਾ ਰਿਹਾ?
ਇਹ ਉਪਰਾਲਾ ਬਹੁਤ ਵਧੀਆ ਸੀਗਾ। ਸਾਨੂੰ ਟੀਚਰਾਂ ਵੱਲੋਂ ਵੀ ਬਹੁਤ ਵਧੀਆ ਪੜ੍ਹਾਇਆ ਜਾਂਦਾ ਹੈ। ਇੱਥੇ ਬਹੁਤ ਵਧੀਆ ਪੜ੍ਹਾਈ ਵੀ ਹੁੰਦੀ ਹੈ।